ਕੀ ਸੂਟ ਕੀ?
ਸੂਟ ਲੈ ਕੇ ਦਿਓ ਮੈਨੂੰ।
ਕਿਹੜੀ ਖੁਸ਼ੀ 'ਚ?
ਰੱਖੜੀ ਨਹੀਂ ਹੈ?
ਰੱਖੜੀ ਆ ਤੇ ਮੈਂ ਕਰਾਂ ਰੱਖੜੀ ਆ ਤੇ?
ਕਿਉਂ, ਤੁਹਾਡਾ ਨਹੀਂ ਬਣਦਾ ਸੂਟ ਲੈ ਕੇ ਦੇਣਾ ਮੈਨੂੰ ਰੱਖੜੀ ਦਾ?
ਉਹ ਮੇਰਾ ਕਾਹਦਾ ਬਣਦਾ ਰੱਖੜੀ ਦਾ ਸੂਟ ਲੈ ਕੇ ਦੇਣਾ ਤੈਨੂੰ? ਮੈਂ ਵੱਡਾ ਭਰਾ ਵਾਂ ਤੇਰਾ? ਸੂਟ ਲੈਣ ਦੇ ਚੱਕਰ 'ਚ ਐਵੇਂ ਅੰਨੀ ਬੋਲੀ ਹੋਈ, ਰਿਸ਼ਤੇ ਨਾ ਬਦਲੀ ਜਾ। ਗੱਲਾਂ ਮਾਰਨ ਡਈ ਮੇਰੇ ਨਾਲ।
ਕਿਉਂ, ਮੈਂ ਪਾ ਕੇ ਨਹੀਂ ਜਾਣਾ ਨਵਾਂ ਸੂਟ ਰੱਖੜੀ ਤੇ ਪਿੰਡ?
ਤੇ ਪਾ ਕੇ ਜਾਣਾ ਤੇ ਤੈਨੂੰ ਅਜੇ ਮਹੀਨਾ ਹੋਇਆ ਮੈਂ ਲੈ ਕੇ ਦਿੱਤਾ ਸੂਟ ਨਵਾਂ, ਇੱਕ ਵਾਰੀ ਨਹੀਂ ਤੂੰ ਉਹ ਪਾਇਆ, ਉਹ ਪਾ ਕੇ ਜਾ।
ਕਿਉਂ, ਉਹ ਪੁਰਾਣਾ ਹੋ ਗਿਆ, ਮੈਂ ਰੱਖੜੀ ਤੇ ਨਹੀਂ ਨਾ ਲੈ ਕੇ ਦਿੱਤਾ ਤੁਸੀਂ?
ਉਹ ਪੁਰਾਣਾ ਕਿੱਥੇ, ਉੱਥੇ ਕਿਸੇ ਨੇ ਸੁੰਘ ਲੈਣਾ ਵਾ ਸੂਟ ਵੀ ਇਹ ਪੁਰਾਣਾ ਵਾ ਕਿ ਨਵਾਂ ਵਾ, ਜਾਂ ਸੂਟ ਨੇ ਬੋਲ ਪੈਣਾ ਉੱਥੇ ਵੀ ਮੈਂ ਪੁਰਾਣਾ ਜੇ ਮੈਂ ਨਵਾਂ ਨਹੀਂ ਹੈਗਾ। ਉਹਦੇ ਲਿਖਾ ਦੇਣਾ ਉੱਤੇ ਸੂਟ ਦੇ ਵੀ ਇਹ ਰੱਖੜੀ ਵਾਸਤੇ ਹੀ ਲਿਆ ਵਾ ਸਪੈਸ਼ਲ, ਅਜੇ ਇੱਕ ਵਾਰੀ ਨਹੀਂ ਪਾਇਆ। ਮੈਂ ਨਾ ਹੱਦ ਹੋ ਗਈ ਤੇਰੇ ਵਾਲੀ। ਸਾਲਾ ਉਧਰੋਂ ਵੀ ਲਈ ਜਾਂਦੀਆਂ ਪੇਕਿਆਂ ਕੋਲੋਂ ਵੀ, ਸੂਟ ਦੇ ਦੋ ਸੂਟ, ਇਧਰੋਂ ਸਾਡੇ ਕੋਲੋਂ ਵੀ ਲਈ ਜਾਂਦੇ ਆ ਬੰਦਿਆਂ ਤੋਂ। ਮੈਂ ਨਾ ਰੱਖੜੀ ਕਾਹਦੀ ਆ ਜਾਂਦੀ ਏ ਤੇ ਹਲਕੀਆਂ ਹੋ ਜਾਂਦੀਆਂ ਏ ਤੁਸੀਂ।
ਇਹ ਸਾਡੇ ਕੁੜੀਆਂ ਦੇ ਤਿਉਹਾਰ ਆ।
ਉਹ ਤੁਹਾਡੇ ਹੀ ਆ ਸਾਰੇ, ਕੁੜੀਆਂ ਦੇ ਹੀ ਆ, ਸਾਡਾ ਵੀ ਹੈਗਾ ਕਿਤੇ ਕੋਈ?